ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵਿਸਾਖੀ ਦਾ ਦਿਹਾੜਾ ਵਾ, ਖਾਲਸਾ ਪੰਥ ਜੀ ਦਾ ਸਾਜਨਾ ਦਿਵਸ ਆ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀਆਂ ਹੀ ਜਾਤਾਂ ਪਾਤਾਂ ਨੂੰ, ਸਾਰਿਆਂ ਨੂੰ ਇਕੱਠਿਆਂ ਬਿਠਾ ਕੇ, ਅੰਮ੍ਰਿਤ ਛਕਾ ਕੇ ਇੱਕ ਕੀਤਾ ਸੀ। ਪਰ ਕੁਝ ਕੋਝੇ ਲੋਕ ਜਿਹੜੇ ਆ, ਗਲਤ ਸ਼ਬਦਾਵਲੀ ਵਰਤਦੇ ਆ ਹਰ ਇੱਕ, ਕਈ ਵਾਰ ਕਿਸੇ ਬਰਾਦਰੀ ਬਾਰੇ। ਜਿਸ ਤਰ੍ਹਾਂ ਹੁਣ ਆਹ ਵੀਡੀਓ ਵਾਇਰਲ ਹੋ ਰਹੀ ਆ, ਇੱਕ ਵੀਡੀਓ ਤੁਹਾਡੇ ਸਾਹਮਣੇ ਇੱਕ ਐਡਿਟ ਕਰਕੇ ਵਿਖਾਵਾਂਗੇ, ਉਹਦੇ ਵਿੱਚ ਆਵਾਜ਼ ਸੁਣਾਵਾਂਗੇ, ਜੋ ਕਿ ਸਾਡੇ ਹਲਕਾ ਵਿਧਾਇਕ ਲਾਲਜੀਤ ਭੁੱਲਰ ਤੇ ਉਹਨਾਂ ਨੇ ਇੱਕ ਭਾਸ਼ਣ ਦੌਰਾਨ ਰਾਮਗੜ੍ਹੀਆ ਬਰਾਦਰੀ ਨੂੰ, ਮਿਸਤਰੀ ਸਿੰਘਾਂ ਨੂੰ ਗੁੱਲੀ ਘੜ ਕਿਹਾ ਵਾ, ਸੁਨਿਆਰੇ ਵੀਰਾਂ ਨੂੰ ਵੀ ਕੁਛ ਮੰਦਾ ਚੰਗਾ ਬੋਲਿਆ ਵਾ। ਇਸ ਚੀਜ਼ ਦਾ ਸਾਨੂੰ ਬਹੁਤ ਰੋਸ ਆ, ਜਿਸ ਦਾ ਕਾਰਨ ਇਹ ਵੀਡੀਓ ਅਸੀਂ ਪਾ ਰਹੇ ਹਾਂ। ਤੇ ਅਸੀਂ ਸਾਰੇ ਮਿਸਤਰੀ ਭਰਾ ਬਰਾਦਰੀ ਨੂੰ ਕਹਿੰਦੇ ਹਾਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਲਜੀਤ ਭੁੱਲਰ ਤੱਕ ਪਹੁੰਚਾਓ। ਉਹਨੂੰ ਕਹੋ ਵੀ ਇਹ ਜਿਹੜੀ ਸ਼ਬਦਾਵਲੀ ਉਹਨੇ ਜਾਣੇ ਅਣਜਾਣੇ 'ਚ ਜਾਂ ਬੋਲੀ ਆ ਜਾਂ ਉਹਨੇ ਕਿਸ ਤਰ੍ਹਾਂ ਵੀ ਬੋਲੀ ਆ, ਇਸ ਤੇ ਉਹ ਮਾਫੀ ਮੰਗੇ ਆ ਕੇ ਸਾਹਮਣੇ ਮੀਡੀਆ ਦੇ। ਇਹੋ ਹੀ ਸਾਡੀ ਮੰਗ ਆ, ਹੋਰ ਅਸੀਂ ਉਹਦੇ ਨਾਲ ਕੋਈ ਸਾਡਾ ਨਿੱਜੀ ਰੰਜਿਸ਼ ਨਹੀਂ, ਨਾ ਕੋਈ ਵੈਰ ਵਿਰੋਧ ਆ, ਨਾ ਹੀ ਇਹੋ ਜਿਹੇ ਕੰਮ 'ਚ ਵੈਰ ਰੱਖਦੇ ਕਿਸੇ ਨਾਲ। ਪਰ ਜਿਹੜਾ ਕਿਸੇ ਨੂੰ ਵੀ ਟਾਰਗੇਟ ਕਰਨਾ, ਗਲਤ ਸ਼ਬਦਾਂ ਨਾਲ ਕਿਸੇ ਨੂੰ ਬੋਲਣਾ, ਉਹ ਚੀਜ਼ਾਂ ਤੇ ਬਹੁਤ ਦੁੱਖ ਆਉਂਦਾ ਵਾ। ਤੇ ਇਸ ਤਰੀਕਾ ਭੜਕਾਊ ਬਿਆਨ ਦੇ ਕੇ ਕਿਸੇ ਦਾ ਨਿੱਜੀ ਰੰਜਿਸ਼ ਆਪਣਾ ਰੱਖਦੇ ਹੋਏ ਗਲਤ ਸ਼ਬਦਾਂ ਦੀ ਇਸਤੇਮਾਲ ਕਰਨਾ, ਇਹ ਜਿਹੜਾ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬ ਆ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੇ। ਅਸੀਂ ਬੇਨਤੀ ਕਰਦੇ ਹਾਂ ਇਸ ਵੀਡੀਓ ਰਾਹੀਂ ਤੇ ਉਹ ਮੀਡੀਆ ਅਗਾੜੀ ਸਾਹਮਣੇ ਆ ਕੇ ਜਿਹੜਾ ਉਹ ਆਪਣੀ ਇਹ ਗਲਤੀ ਦਾ ਅਹਿਸਾਸ ਕਰੇ ਤੇ ਮਾਫੀ ਮੰਗੇ ਸਾਰੀ ਸੰਗਤ ਤੋਂ, ਰਾਮਗੜ੍ਹੀਆ ਬਰਾਦਰੀ ਤੋਂ, ਸੁਨਿਆਰੇ ਭਾਈਚਾਰੇ ਤੋਂ ਮਾਫੀ ਮੰਗੇ ਇਸ ਵੀਡੀਓ ਦੇ ਰਾਹੀਂ, ਆਪਣਾ ਸੋਸ਼ਲ ਮੀਡੀਆ ਰਾਹੀਂ। ਜਿਸ ਤਰ੍ਹਾਂ ਉਹਨਾਂ ਨੇ ਇਹ ਵੀਡੀਓ ਵਾਇਰਲ ਹੋਈ ਆ, ਉਸ ਤਰ੍ਹਾਂ ਹੀ ਮਾਫੀ ਮੰਗੇ। ਧੰਨਵਾਦ ਸਾਰਿਆਂ ਦਾ। ਸਾਰੇ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਅੱਗੇ ਇਸ ਵੀਡੀਓ ਦੇ ਨਾਲ ਉਹ ਐਡਿਟ ਵੀ ਕਰ ਦਿੰਦੇ ਹਾਂ ਆਪਾਂ ਵੀਡੀਓ, ਜੋ ਉਹਨਾਂ ਨੇ ਬੋਲਿਆ ਵਾ, ਜਿੱਦਾਂ ਵੀ ਬੋਲਿਆ ਜਾਂ ਜਾਣੇ ਅਣਜਾਣੇ 'ਚ ਬੋਲਿਆ ਗਿਆ ਵਾ, ਸਾਰੀ ਸੰਗਤ ਬਖਸ਼ਣ ਯੋਗ ਆ, ਜ਼ਰੂਰ ਬਖਸ਼ੇਗੀ ਉਹਨਾਂ ਨੂੰ, ਕਿਉਂਕਿ ਸਾਰਿਆਂ ਨੇ ਹੀ ਵੋਟਾਂ ਪਾ ਕੇ ਉਹਨੂੰ ਇਸ ਮਕਾਮ ਤੇ ਪਹੁੰਚਾਇਆ ਵਾ ਲਾਲਜੀਤ ਭੁੱਲਰ ਨੂੰ। ਅੱਜ ਐਮਐਲਏ ਜਾਂ ਉਹ ਸੱਤਾ ਦੇ ਜੋਸ਼ 'ਚ ਆ ਕੇ ਜਿਹੜਾ ਗਲਤ ਬੋਲਦਾ ਵਾ, ਇਹਦੇ ਤੇ ਸਾਨੂੰ ਬਹੁਤ ਦੁੱਖ ਹੋਇਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਨਾਲ ਦੀ ਨਾਲ ਹੀ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਪਰ ਆਹ ਜਿਹੜੀ ਚੀਜ਼ ਆ, ਇਸ ਦੇ ਨਾਲ ਜਿਹੜਾ ਕੁਝ ਕੋਝੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਵਾ ਭਾਈਚਾਰੇ ਨੂੰ ਵਿਗਾੜਨ ਦੀਆਂ, ਇਹ ਜਿਹੜੀਆਂ ਸਾਜ਼ਿਸ਼ਾਂ ਤੋਂ ਬਾਜ਼ ਆਉਣ ਸਾਰੇ। ਤੇ ਵੀਰ ਨੂੰ ਬੇਨਤੀ ਕਰਦੇ ਹਾਂ, ਲਾਲਜੀਤ ਭੁੱਲਰ ਨੂੰ, ਜੇ ਉਹ ਤੋਂ ਜਾਣੇ ਅਣਜਾਣੇ 'ਚ ਬੋਲਿਆ ਗਿਆ ਤੇ ਜ਼ਰੂਰ ਆਪਣੀ ਗਲਤੀ ਦਾ ਅਹਿਸਾਸ ਕਰਕੇ ਮਾਫੀ ਮੰਗੇ ਸੰਗਤ ਤੋਂ। ਤੇ ਸਾਰਿਆਂ ਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡੀ ਸਰਹਾਲੀ ਵਾਲੇ ਦਾ ਲਾਲ ਜੀਤ ਭੁੱਲਰ ਵੀ ਲਾਹੌਰੀਆ ਜੱਟ ਆ। ਤੇਰੇ ਵਾਂਗੂ ਮੈਂ ਕੋਈ ਕੁੱਲੀ ਘਰ ਕੋ ਸਰਿਆਲਾ ਨਹੀਂ। ਇਹਨੂੰ ਗਿਰਨ ਸਰਕੇ ਨੂੰ ਇੱਥੇ ਲੋਕ ਆਂਦੇ ਕੁੱਲੀ ਆਂਦੇ ਕਿ ਨਹੀਂ?